ਤੁਹਾਡਾ MLA ਜਿਹੜਾ ਜਿੱਦਣ ਮੇਰੇ ਹੱਥ ਆ ਗਿਆ ਤੇ ਉਦਣ ਮੈਂ ਇਹੋ ਜਿਹੀਆਂ ਚੀਜ਼ਾਂ ਕੱਢੂੰਗਾ ਕਿ ਟੀਵੀ ਤੇ ਵਿਖਾਉਣ ਜੋਗੀਆਂ ਨਹੀਂ ਹੋਣਗੀਆਂ। MLA ਨੂੰ ਮੈਂ ਕਹਿ ਦੇਣਾ ਇਹਦੀ ਭਾਜੀ ਮੋੜ ਕੇ ਮੈਂ ਆਪ ਜਾਊਂਗਾ, ਮੈਨੂੰ ਸੁਖਜਿੰਦਰ ਸਿੰਘ ਰੰਧਾਵਾ ਦੀ ਲੋੜ ਨਹੀਂ ਪੈਣੀ ਇਹ ਕੰਮ ਨੂੰ, ਇਹ ਮੈਂ ਆਪ ਕਰਕੇ ਇਹਨੂੰ MLA ਨੂੰ ਇੱਥੋਂ ਤੋੜੂੰਗਾ। ਮੇਰੀ ਇੱਕ ਬੇਨਤੀ ਹੈ, ਇਹਨਾਂ ਨੂੰ ਰੰਧਾਵਾ ਨਾ ਬੁਲਾਇਆ ਕਰੋ, ਇਹ ਤੇ ਸ਼ਰਮ ਵਾਲੀ ਗੱਲ ਹੈ ਇਹਨਾਂ ਨੂੰ ਰੰਧਾਵਾ ਕੋਈ ਬੁਲਾ ਜੇ। ਰੰਧਾਵੇ ਤੇ ਯੋਧੇ ਹੁੰਦੇ ਸੀਗੇ। ਕੋਈ ਗੱਲ ਨਹੀਂ, ਹੁਣ ਸਾਲ ਰਹਿ ਗਏ, ਵਾਰੀਆਂ ਸਾਡੀਆਂ ਵੀ ਆਉਣੀਆਂ ਹੁੰਦੀਆਂ, ਅਸੀਂ ਤੇ ਖੜੇ ਰਹੇ ਹਾਂ। ਇਹਨਾਂ ਦੀ ਵਾਰੀ 'ਚ ਵੇਖਿਓ, ਇਹਨਾਂ ਤੋਂ ਕੋਈ ਇੱਕ ਬੰਦਾ ਨਾਲ ਖੜਾ ਵੀ ਦਿਸ ਜੂਗਾ, ਇਹਨਾਂ ਦੇ ਸਿਕਿਉਰਿਟੀ ਵਾਲਾ ਹੀ ਕੋਈ ਨਾਲ ਖੜਾ ਵੇਖ ਗਿਆ ਤੇ ਮੇਰਾ ਨਾਮ ਬਦਲ ਦਿਓ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। MLA ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈਏ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ। ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫਿਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ ਆ। ਪਰ 5 ਘੰਟੇ ਲੋਕ MLA ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ। ਕੋਈ ਨਹੀਂ, ਪੁਲਿਸ ਦੀ ਜਿਹੜੀ ਹੁੰਦੀ ਹੈ ਨਾ, ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਹਿਸਾਬ ਨਾਲ ਚੱਲਣਾ ਚਾਹੀਦਾ ਸੀ। ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਰੀ ਕੋਰਟ ਦੇ ਥਰੂ ਕਰਾਂਗੇ ਤੇ ਫਿਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ। ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ।